ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ, ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਜੀਰਾ ਦੇ ਪਿੰਡ ਭਾਗੋਕੇ ਵਿਖੇ, ਹਿੰਦ ਦੀ ਚਾਦਰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ, ਤੇ ਸਾਰੇ ਇਤਿਹਾਸ, ਮਾਨਤਾ ਗੁਰਦੁਆਰਾ ਸਾਹਿਬ ਦੀ ਜੋ ਵੀ ਆ, ਤੁਹਾਨੂੰ ਉਸ ਨਾਲ ਦੱਸਾਂਗੇ। ਤੇ ਆਓ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਹਾਂ ਜੀ। ਗੁਰਦੁਆਰਾ ਸਾਹਿਬ ਦੀ ਮਾਨਤਾ ਬਹੁਤ ਵੱਡੀ ਹੈ, ਇੱਥੇ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਲਈ ਪਹੁੰਚਦੀਆਂ ਨੇ। ਤੇ ਤੁਹਾਨੂੰ ਅੰਦਰੋਂ ਦਰਸ਼ਨ ਮੇਲੇ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ। ਤੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਸੋਹਣਾ ਵਿਊ। ਬਹੁਤ ਖੁੱਲ੍ਹੇ ਡੁੱਲੇ ਹਰਿਆਲੀ ਵਾਲੀ ਏਰੀਏ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ ਜੀ। ਜਦੋਂ ਜੀਰੇ ਤੋਂ ਆਪਾਂ ਮੱਲਾਂ ਵਾਲਾ ਰੋਡ ਫੜਦੇ ਹਾਂ ਤਾਂ ਉੱਥੇ ਭਾਗੋਕੇ ਪੈ ਜਾਂਦਾ ਜੀਰਾ ਤੋਂ, ਜੀਰੇ ਤੋਂ ਕੋਈ ਲਗਭਗ 10 ਕੁ ਕਿਲੋਮੀਟਰ ਦੀ ਦੂਰੀ 'ਤੇ, ਤੇ ਉੱਥੇ ਗੁਰਦੁਆਰਾ ਸਥਾਪਿਤ ਹੈ ਜੀ। ਤੇ ਇਸ ਦਰਖਤ ਦੇ ਨਾਲ ਬਹੁਤ ਸਾਰੀ ਮਾਨਤਾ ਜੁੜੀ ਹੋਈ ਹੈ ਤੇ ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਆਪਣਾ ਜੋ ਘੋੜਾ ਸੀ ਉਹ ਇਹਦੇ ਨਾਲ ਹੀ ਬੰਨ੍ਹਦੇ ਹੁੰਦੇ ਸੀਗੇ। ਤੇ ਤੁਸੀਂ ਦੇਖ ਸਕਦੇ ਹੋ, ਦਰਸ਼ਨ ਮੇਲੇ ਕਰ ਸਕਦੇ ਹੋ। ਤੇ ਪਹਿਲਾਂ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ, ਮੱਥਾ ਟੇਕਦੇ ਹਾਂ। ਤੁਹਾਨੂੰ ਅੰਦਰੋਂ ਕੈਮਰਾ ਅਲਾਊਡ ਹੋਇਆ ਤਾਂ ਜ਼ਰੂਰ ਦਰਸ਼ਨ ਮੇਲੇ ਕਰਵਾਉਂਦੇ ਹਾਂ। ਤੇ ਫਿਰ ਆਪਾਂ ਤੁਹਾਨੂੰ ਬਾਕੀ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਹਾਂ, ਸਰੋਵਰ ਸਾਹਿਬ ਲੈ ਕੇ ਚੱਲਾਂਗੇ। ਬਣੇ ਰਹੋ ਵਲੌਗ ਦੇ ਨਾਲ।
ਸ੍ਰੀ ਰਾਗ ਮਹਲਾ ਪਹਿਲਾ। ਦੂਜਾ ਮਹਲਾ ਤੀਜਾ ਸਚ ਮੈਂ ਦੀ ਬਾਣੀ ਹੋਈ ਸਾਨੀ ਬਾਣੀ ਮਾਈ ਜਗ ਇਹ ਜਾਣੀ। ਮਤ ਜਾਨ ਸਹਿ ਜੋਤੀ ਪਾਇਆ। ਮਾਲਕ ਮਾਣੈ ਗੁਰੂ ਕੀ ਸੋਭਾ। ਇਕ ਬਿਧੀ ਜਨਮ ਗਵਾਇਆ। ਰਹਾਉ। ਬਿਨ ਸਤਿਗੁਰ ਸੁਖ ਨ ਪਾਵਈ। ਫਿਰ ਫਿਰ ਜੋਨੀ ਪਾਈ। ਹਰ ਹਰ ਰੰਗ
ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਸਰੋਵਰ ਸਾਹਿਬ ਦੇ। ਬਹੁਤ ਹੀ ਖੁੱਲ੍ਹੇ ਡੁੱਲੇ ਏਰੀਏ ਦੇ ਵਿੱਚ ਬਣਿਆ ਹੋਇਆ ਸਰੋਵਰ ਸਾਹਿਬ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਸੰਤ ਬਾਬਾ ਬਲਕਾਰ ਸਿੰਘ ਜੀ, ਜੋ ਕਿ ਸੱਚਖੰਡ ਵਾਸੀ ਨੇ ਹੁਣ, ਤੇ ਇੱਥੇ ਨਗਰ ਵਾਸੀਆਂ ਦੇ ਕਹਿਣ ਦੇ ਮੁਤਾਬਕ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਬਚਪਨ ਦਾ ਕਾਫੀ ਟਾਈਮ ਇਸ ਜਗ੍ਹਾ 'ਤੇ ਬਤੀਤ ਹੋਇਆ ਜੀ, ਤੇ ਉਹ ਆਪਣਾ ਘੋੜਾ ਵੀ ਇਸੇ ਜਗ੍ਹਾ ਬੰਨ੍ਹਿਆ ਕਰਦੇ ਸਨ।
ਤੇ ਇੱਥੇ ਸੰਗਤਾਂ ਦੂਰੋਂ ਦੂਰ ਦਰਸ਼ਨ ਮੇਲੇ ਕਰਨ ਲਈ ਪਹੁੰਚਦੀਆਂ ਹਨ। ਤੇ ਕਿਹਾ ਜਾਂਦਾ ਹੈ ਕਿ ਇੱਥੇ ਜਿਨ੍ਹਾਂ ਦੇ ਵਿਆਹ ਕਾਰਜ ਸੰਪੰਨ ਨਹੀਂ ਹੋ ਰਿਹਾ ਜਾਂ ਜਿਨ੍ਹਾਂ ਨੂੰ ਔਲਾਦ ਦੀ ਪ੍ਰਾਪਤੀ ਨਹੀਂ ਹੋ ਰਹੀ ਜਾਂ ਹੋਰ ਵੀ ਕੋਈ ਰੁਕਾਵਟ ਹੈ, ਉਹ ਇੱਥੇ ਆ ਕੇ ਆਸਾਂ ਮੁਰਾਦਾਂ ਮੰਗਦੇ ਨੇ ਤੇ ਸਭ ਜੋ ਮੁਰਾਦਾਂ ਨੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਨਾਲ ਉਹ ਪੂਰਨ ਹੁੰਦੀਆਂ ਨੇ। ਤੇ ਲੋਕੀ ਦੂਰੋਂ ਦੂਰੋਂ ਇੱਥੇ ਦਰਸ਼ਨ ਮੇਲੇ ਕਰਨ ਲਈ ਪਹੁੰਚਦੇ ਨੇ। ਤੇ ਇੱਥੇ ਮੱਸਿਆ ਦਾ, ਪੁੰਨਿਆ ਦਾ, ਸੰਗਰਾਂਦ ਦਾ ਦਿਹਾੜਾ ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਤੇ ਜਨਮ ਦਿਹਾੜਾ ਬੜੀ ਹੀ ਧੂਮ ਧਾਮ ਨਾਲ ਇੱਥੇ ਸ਼ਰਧਾ ਨਾਲ ਮਨਾਇਆ ਜਾਂਦਾ ਇਸ ਗੁਰਦੁਆਰਾ ਸਾਹਿਬ 'ਚ। ਤੇ ਜੀਰਾ ਤੋਂ ਮੱਲਾਂ ਵਾਲਾ ਰੋਡ ਜਦੋਂ ਆਪਾਂ ਲੈਂਦੇ ਹਾਂ ਤਾਂ 10 ਕਿਲੋਮੀਟਰ ਦੂਰੀ 'ਤੇ ਭਾਗੋਕੇ ਸਥਿਤ ਹੈ ਜੀ। ਤੇ ਸਾਹਮਣੇ ਬਿਲਕੁਲ ਲੰਗਰ ਹਾਲ ਬਣਿਆ ਹੋਇਆ ਜੀ, ਤੇ ਉੱਥੇ ਵੀ ਚੱਲਦੇ ਹਾਂ, ਲੰਗਰ ਪ੍ਰਸ਼ਾਦਾ ਛਕਦੇ ਹਾਂ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਉਹ ਦਰਖਤ ਵੀ ਦਿਖਾਉਂਦੇ ਹਾਂ ਜਿੱਥੇ ਘੋੜਾ ਬੰਨ੍ਹਿਆ ਕਰਦੇ ਸਨ ਗੁਰੂ ਸਾਹਿਬ। ਪਹਿਲਾਂ ਲੰਗਰ ਛਕਦੇ ਹਾਂ। ਤੇ ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਥੋੜ੍ਹੇ ਦਰਸ਼ਨ ਕਰਵਾ ਦਿੰਦੇ ਹਾਂ ਜੀ ਚਾਰੇ ਪਾਸਿਓਂ। ਤੇ ਇਹ ਸਾਹਮਣੇ ਮੇਨ ਦਰਬਾਰ ਸਾਹਿਬ ਆ ਗਿਆ ਜੀ। ਤੇ ਇਸ ਸਾਈਡ ਬਹੁਤ ਹਰਿਆਲੀ ਆ, ਸੇਵਾਦਾਰਾਂ ਦੇ ਰਹਿਣ ਲਈ ਕਮਰੇ, ਪਾਠੀ ਸਿੰਘਾਂ ਦੇ ਰਹਿਣ ਲਈ ਕਮਰੇ ਬਣਾਏ ਗਏ ਨੇ। ਹਰਿਆਲੀ ਬਹੁਤ ਸੋਹਣੀ ਇੱਥੇ, ਬਹੁਤ ਹੀ ਸ਼ਾਂਤੀ ਵਾਲਾ ਮਾਹੌਲ ਆ ਇੱਥੇ। ਤੇ ਮੱਸਿਆ ਸੰਗਰਾਂਦ ਤੁਹਾਨੂੰ ਦੱਸਿਆ ਇੱਥੇ ਲੱਗਦੀ ਆ, ਤੇ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ ਤੇ ਜਨਮ ਦਿਹਾੜਾ ਬੜੀ ਧੂਮ ਧਾਮ ਨਾਲ ਸ਼ਰਧਾ ਨਾਲ ਮਨਾਇਆ ਜਾਂਦਾ ਇਸ ਜਗ੍ਹਾ। ਤੇ ਅੱਜ ਆਪਾਂ ਥੋੜ੍ਹਾ ਵਰਕਿੰਗ ਡੇ ਆ ਆਏ ਆ, ਤੇ ਇਸ ਕਰਕੇ ਥੋੜ੍ਹਾ ਰਸ਼ ਘੱਟ ਹੈ, ਤੇ ਵੈਸੇ ਰਸ਼ ਬਹੁਤ ਹੁੰਦਾ ਇੱਥੇ। ਤੇ ਹਰਿਆਲੀ ਤੁਸੀਂ ਦੇਖ ਸਕਦੇ ਹੋ, ਤੇ ਕਿਤੇ ਕਿਤੇ ਹਜੇ ਜੋ ਇਮਾਰਤ ਦੀ ਉਸਾਰੀ ਦਾ ਕੰਮ ਵੀ ਚੱਲਦਾ ਪਿਆ, ਮਿਸਤਰੀ ਲੱਗੇ ਹੋਏ ਆ ਕਿਤੇ ਕਿਤੇ। ਤੇ ਬਹੁਤ ਹੀ ਸੋਹਣਾ ਸ਼ਾਂਤੀ ਦਾ ਮਾਹੌਲ ਆ। ਤੇ ਬਿਲਕੁਲ ਮਗਰਲੀ ਸਾਈਡ ਜੋ ਸਰੋਵਰ ਸਾਹਿਬ ਰਹਿ ਜਾਂਦਾ। ਤੇ ਗੁਰਦੁਆਰਾ ਸਾਹਿਬ ਨੂੰ ਦੋ ਦਰਵਾਜ਼ੇ ਲੱਗਦੇ ਆ ਜੀ, ਇੱਕ ਆਪਾਂ ਫਰੰਟ ਜਿਹੜਾ ਤੁਹਾਨੂੰ ਸ਼ੁਰੂ ਤੋਂ ਦਿਖਾਇਆ ਸੀ, ਤੇ ਇੱਕ ਨਾਲ ਵਾਲੀ ਸਾਈਡ ਤੋਂ ਇਹ ਦਰਵਾਜ਼ਾ ਗੁਰਦੁਆਰਾ ਸਾਹਿਬ ਦਾ ਦੂਜਾ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਦਰਖਤ ਦੇ, ਜਿੱਥੇ ਲੋਕੀ ਇਹਨਾਂ ਦੀਆਂ ਮਾਨਤਾਵਾਂ ਪੂਰੀਆਂ ਹੁੰਦੀਆਂ ਉੱਥੇ ਆ ਕੇ ਆਪਦੀ ਸੁੱਖਣਾ ਲਾਹ ਕੇ ਜਾਂਦੇ ਨੇ। ਤੇ ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ ਜੀ, ਜਿਨ੍ਹਾਂ ਦੇ ਵਿਆਹ ਕਾਰਜ ਸੰਪੰਨ ਹੁੰਦੇ ਨੇ ਉਹ ਸਿਹਰੇ ਬੰਨ੍ਹ ਕੇ ਜਾਂਦੇ ਨੇ, ਜਿਨ੍ਹਾਂ ਦੇ ਔਲਾਦ ਪ੍ਰਾਪਤੀ ਆ ਉਹ ਬੱਚਿਆਂ ਦੇ ਖਿਡੌਣੇ, ਤੇ ਜਿਸ ਹਿਸਾਬ ਨਾਲ ਵੀ ਜਿਨ੍ਹਾਂ ਦੀ ਕੋਈ ਮਾਨਤਾ ਪ੍ਰਾਪਤ ਹੁੰਦੀ ਆ ਉਹ ਉਸ ਹਿਸਾਬ ਨਾਲ ਇਸ ਚੀਜ਼ 'ਤੇ ਜਾ ਕੇ ਦਰਖਤ ਦੇ ਨਾਲ ਉਹ ਚੀਜ਼ ਬੰਨ੍ਹ ਕੇ ਜਾਂਦਾ। ਤੇ ਬੜੀ ਮਾਨਤਾ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਥੇ, ਤੇ ਸਾਰੀਆਂ ਸੁੱਖਣਾ ਪੂਰੀਆਂ ਹੁੰਦੀਆਂ ਹਨ। ਤੇ ਇਹ ਸੀ ਅੱਜ ਦਾ ਆਪਣਾ ਵਲੌਗ ਜੀ। ਉਮੀਦ ਕਰਦੇ ਹਾਂ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ, ਤੇ ਬਣੇ ਰਹੋ ਚੈਨਲ ਦੇ ਨਾਲ। ਛੇਤੀ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। ਟਿਲ then bye bye, ਰੱਬ ਰਾਖਾ ਜੀ।